ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਐਨਓਸੀ ਖਤਮ ਕਰੋ, ਐਨਓਸੀ ਖਤਮ ਕਰੋ, ਐਨਓਸੀ ਖਤਮ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਵੱਲੋਂ ਰਜਿਸਟਰੀਆਂ ਕਰਾਉਣ ਲਈ ਐਨਓਸੀ ਸਮੇਤ ਹੋਰ ਨਵੀਆਂ ਸ਼ਰਤਾਂ ਨੂੰ ਲੈ ਕੇ ਪ੍ਰਾਪਰਟੀ ਡੀਲਰਾਂ, ਵਸੀਕਾ ਨਵੀਸਾਂ, ਵਕੀਲਾਂ ਅਤੇ ਨੰਬਰਦਾਰਾਂ ਨੇ ਕੋਟਕਪੂਰਾ ਤਹਿਸੀਲ ਕੰਪਲੈਕਸ ਵਿੱਚ ਕੰਮਕਾਜ ਠੱਪ ਕਰਕੇ ਸਰਕਾਰ ਖਿਲਾਫ ਧਰਨਾ ਦਿੱਤਾ ਅਤੇ ਐਨਓਸੀ ਸਮੇਤ ਨਵੀਆਂ ਸ਼ਰਤਾਂ ਬੰਦ ਕਰਨ ਦੀ ਮੰਗ ਕੀਤੀ। ਇਸ ਮੌਕੇ ਤੇ ਪ੍ਰਾਪਰਟੀ ਡੀਲਰ ਯੂਨੀਅਨ ਦੇ ਪ੍ਰਧਾਨ ਲਵਲੀ ਮੈਂਗੀ ਨੇ ਦੱਸਿਆ ਕਿ ਲੋਕ ਪਹਿਲਾਂ ਹੀ ਐਨਓਸੀ ਨੂੰ ਲੈ ਕੇ ਪਰੇਸ਼ਾਨ ਸਨ ਅਤੇ ਹੁਣ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀਂ ਰਜਿਸਟਰੀਆਂ ਸੰਬੰਧੀ ਇੱਕ ਨਵਾਂ ਪੋਰਟਲ ਲਾਗੂ ਕੀਤਾ ਗਿਆ ਹੈ, ਜਿਸ ਵਿੱਚ ਕਲੋਨੀ ਦੇ ਮਾਲਕ ਦਾ ਨਾਂ, ਲਾਇਸੈਂਸ ਨੰਬਰ ਅਤੇ ਐਨ ਓ ਸੀ ਜ਼ਰੂਰੀ ਕਰ ਦਿੱਤੀ ਗਈ ਹੈ। ਉਨ੍ਹਾਂ ਦੱਸਿਆ ਕਿ ਸਰਕਾਰ ਦੀਆਂ ਇਨ੍ਹਾਂ ਸ਼ਰਤਾਂ ਤੋਂ ਬਾਅਦ ਪ੍ਰਾਪਰਟੀ ਦੀ ਰਜਿਸਟਰੀ ਦਾ ਕੰਮ ਬਿਲਕੁਲ ਠੱਪ ਹੋ ਗਿਆ ਹੈ। ਉਨ੍ਹਾਂ ਕਿਹਾ ਕਿ ਇਨ੍ਹਾਂ ਸ਼ਰਤਾਂ ਨੂੰ ਕੁਝ ਨਰਮ ਕੀਤਾ ਜਾਵੇ ਤਾਂ ਜੋ ਪ੍ਰਾਪਰਟੀ ਦਾ ਕਾਰੋਬਾਰ, ਜੋ ਕਿ ਪਹਿਲਾਂ ਹੀ ਮੰਦੀ ਹਾਲਤ ਵਿੱਚੋਂ ਲੰਘ ਰਿਹਾ ਹੈ ਅਤੇ ਸੈਂਕੜੇ ਲੋਕ ਇਸ ਕਾਰੋਬਾਰ ਨਾਲ ਜੁੜੇ ਹੋਏ ਹਨ, ਨੂੰ ਕੁਝ ਰਾਹਤ ਮਿਲ ਸਕੇ।
ਸ਼ਰਮਾ ਜੀ, ਇਹ ਜਿਹੜੀ ਪਾਲਿਸੀ ਹੈ, ਪਹਿਲਾਂ ਤਾਂ ਇਹ ਐਨਓਸੀ ਦਾ ਮਸਲਾ ਸੀਗਾ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕਰਤਾ ਬਿਨਾਂ ਸੋਚੇ ਸਮਝਿਆ ਕਿ ਅੱਜ ਤੋਂ ਕੋਈ ਵੀ ਪ੍ਰਾਪਰਟੀ ਹੈ ਜਿਹੜਾ ਫਰਵਰੀ ਦੋ ਹਜ਼ਾਰ ਚੌਵੀ ਚ ਕਿ ਇਹਦੀ ਐਨਓਸੀ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ। ਪਰ ਉਹ ਜੇ ਨੋਟੀਫਿਕੇਸ਼ਨ ਹੁੰਦੀ ਤਾਂ ਸ਼ਾਇਦ ਅਫਸਰ ਵੀ ਗੱਲ ਨੂੰ ਸੁਣ ਲੈਂਦੇ, ਪਰ ਰਜਿਸਟਰੀਆਂ ਲਿਖਾ ਕੇ ਜਦੋਂ ਤਹਿਸੀਲਦਾਰ ਸਾਹਿਬ ਹੋਰਾਂ ਕੋਲੇ ਗਏ ਤੇ ਉਹ ਕਹਿੰਦੇ ਜੀ ਨੋਟੀਫਿਕੇਸ਼ਨ ਦਿਖਾਓ, ਪਰ ਨੋਟੀਫਿਕੇਸ਼ਨ ਕੋਈ ਹੈ ਨਹੀਂ ਸੀ। ਉਸ ਨੂੰ ਤਾਂ ਲੋਕਾਂ ਨੂੰ ਉਹਨਾਂ ਨੇ ਬੇਵਕੂਫ ਬਣਾਤਾ ਗੱਲਾਂ ਨਾਲ। ਪਰ ਅੱਜ ਜਿਹੜਾ ਅਸੀਂ ਧਰਨਾ ਦਿੱਤਾ, ਇਹਨਾਂ ਨੇ ਹਫਤਾ ਪਹਿਲਾਂ ਇੱਕ ਪ੍ਰੋਫਾਰਮਾ ਡਾਊਨਲੋਡ ਕਰਤਾ ਪੋਰਟਲ ਤੇ ਕਿ ਦੋ ਉਹਦੇ 'ਚ ਕਾਲਮ ਬਣਾਤੇ, ਆਥੋਰਾਈਡ ਤੇ ਅਨਆਥੋਰਾਈਡ। ਉਸ ਵਿੱਚ ਕੀ ਹੈ, ਆਥੋਰਾਈਡ ਤਾਂ ਪੁੱਡਾ ਅਪਰੂਵਡ ਕਲੋਨੀਆਂ ਹੋ ਗਈਆਂ, ਅਨਆਥੋਰਾਈਡ 'ਚ ਇਹਨਾਂ ਨੇ ਸਾਰਾ ਸ਼ਹਿਰ ਪਾਤਾ ਵੀ ਐਨਓਸੀ ਲਿਆਓ ਜੀ, ਭਾਵੇਂ ਉਹ ਜਿਹੜੀ ਤੀਹ ਸਾਲ ਪੁਰਾਣੀ ਹੈ ਤੇ ਭਾਵੇਂ ਉਹ ਚਾਲੀ ਸਾਲ ਪੁਰਾਣੀ ਹੈ ਜਿਹਦਾ ਖਸਰਾ ਨੰਬਰ ਹੈ ਜਾਂ ਨਕਸ਼ਾ ਪਾਸ ਹੈ, ਉਹਦੇ ਵੀ ਐਨਓਸੀ ਇਹਨਾਂ ਨੇ ਮੰਗੀ। ਇਸ ਕਰਕੇ ਇਸ ਨਾਲ ਨੱਬੇ ਪਰਸੈਂਟ ਕੰਮ ਹੈ ਜਿਹੜਾ ਤਹਿਸੀਲਾਂ ਦਾ, ਰਜਿਸਟਰੀਆਂ ਦਾ, ਉਹ ਬੰਦ ਹੋ ਗਿਆ। ਉਸ ਦੇ ਧਰਨੇ ਅਸੀਂ ਕਰਕੇ ਧਰਨਾ ਅੱਜ ਸਾਨੂੰ ਮਜਬੂਰੀ ਵਸ਼ੇ ਧਰਨਾ ਦੇਣਾ ਪਿਆ। ਮੈਂ ਭਗਵੰਤ ਸਿੰਘ ਮਾਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਕਿ ਇਹ ਐਨਓਸੀ ਨੂੰ ਜੋ ਤੁਸੀਂ ਜ਼ਬਾਨੀ ਕਲਾਮੀ ਗੱਲ ਕੀਤੀ ਹੈ, ਉਹਨੂੰ ਨੋਟੀਫਿਕੇਸ਼ਨ ਆਪਣੇ ਬਾਨਵੇਂ ਐਮਐਲਏ ਦੀ ਸਰਬਸੰਮਤੀ ਨਾਲ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਕੇ ਹਾਈ ਕੋਰਟ 'ਚ ਉਹਦੀ ਜਾਰੀ ਬੇਨਤੀ ਕਰੋ ਤੇ ਜਾਰੀ ਕਰਵਾਓ। ਇਸ ਕਰਕੇ ਅਸੀਂ ਅੱਜ ਇਹ ਧਰਨਾ ਸਾਨੂੰ ਮਜਬੂਰੀ ਵਸ਼ ਲਾਉਣਾ ਪਿਆ। ਪਹਿਲਾਂ ਦੀਆਂ ਬੰਦ ਕੀਤੀਆਂ ਜੀ, ਉਹ ਕੀ ਸੀ ਵੀ ਐਨਓਸੀ ਜਾਰੀ ਹੋ ਜਾਂਦੀ ਸੀ, ਪਰ ਹੁਣ ਉਹਨਾਂ ਨੇ ਜਿਹੜੀ ਐਨਓਸੀ ਹੈ ਉਹ ਵੀ ਇੱਕ ਟੇਢਾ ਕੰਮ ਕਰਤਾ ਵੀ ਉਹਦੇ ਨਾਲ ਇੱਕ ਤਾਂ ਐਨਡੀਸੀ ਲਾਓ ਜੀ, ਫਿਰ ਇਹ ਜਿਹੜੀ ਐਨਓਸੀ ਹੈ ਇਹਨਾਂ ਨੇ ਕੀ ਕਿਹਾ ਸੀ ਵੀ ਸੁੱਖ ਸੁਖਾਲਾ ਕਰਤਾ ਤੁਹਾਨੂੰ, ਪਰ ਉਹ ਆਰਕੀਟੈਕਟ ਦੇ ਥਰੂ ਫਾਈਲ ਜਾਰੀ ਹੁੰਦੀ ਹੈ ਜੀ, ਛੱਤੀ ਉਹਦੇ 'ਚ ਝਮੇਲੇ ਹੈ, ਜੇਈ ਹੈ, ਈਓ ਹੈ, ਏਡੀਸੀ ਹੈ, ਉਹਦੇ ਕਰਕੇ ਐਨਓਸੀ ਲੈਣੀ ਕੋਈ ਸੌਖੀ ਨਹੀਂ ਰਹੀ ਜੀ। ਇਹ ਜੇ ਤਾਂ ਕਰਕੇ ਇਹ ਇਹਨਾਂ ਨੇ ਐਨਓਸੀ ਹੁਣ ਔਖੇ ਸੌਖੇ ਲੈ ਤਾਂ ਲੈਂਦੇ ਸੀ, ਪਰ ਕੀ ਹੈ ਵੀ ਹੁਣ ਐਨਓਸੀ ਦਾ ਵੀ ਹੋਰ ਮਸਲਾ ਹੈ ਜੀ। ਮੰਨ ਲਓ ਤੁਹਾਡੇ ਕੋਲੇ ਦੋ ਸੌ ਗਜ ਦੀ ਐਨਓਸੀ ਹੈ, ਇੱਕ ਬੰਦੇ ਨੇ ਵੇਚਣਾ, ਦੋ ਭਰਾਵਾਂ ਦੀ ਉਹ ਜਗ੍ਹਾ, ਇੱਕ ਨਹੀਂ ਵੇਚ ਸਕਦਾ, ਉਹਨੂੰ ਦੋਵਾਂ ਨੂੰ ਵੇਚਣੀ ਪਊਗੀ, ਉਹ ਇਕੱਠੀ ਵੇਚਣੀ ਪਊਗੀ, ਨਾ ਕਿ ਉਹ ਤੁਸੀਂ ਸੌ ਗਜ ਵੇਚ ਲਓਗੇ, ਕਿਉਂਕਿ ਇਹ ਕਹਿੰਦੇ ਐਨਓਸੀ ਦੇ ਤੁਸੀਂ ਟੋਟੇ ਨਹੀਂ ਕਰ ਸਕਦੇ ਜੀ। ਇਸ ਕਰਕੇ ਇਹ ਐਨਓਸੀ ਦਾ ਤਾਂ ਮਸਲਾ ਬਹੁਤ ਗੰਭੀਰ ਹੈ ਜੀ।